ਬਾਬਾ ਜਸਵੀਰ ਸਿੰਘ ਜੀ ਸੈਡ ਗ੍ਰੰਥੀ ਗੁਰਦੁਆਰਾ ਨੰਸਰ ਸਾਹਿਬ ਜਨਤ ਨਗਰ ਤੁਰੀ ਰੱਬੀ ਰੂ ਵਾਲੀ ਕੀ ਐ ਸਚਾਈ ਉਹਦੀ ਆ ਸੋਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ 31 ਦਸੰਬਰ ਨੂੰ ਨਵੇਂ ਸਾਲ ਦਾ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਚੱਲ ਰਿਹਾ ਸੀਗਾ ਉਸ ਦੇ ਵਿੱਚ ਗਿਆ 11:00 11 ਵਜੇ ਦੇ ਤਕਰੀਬਨ ਜੋ ਸਿੰਘ ਇੱਕ ਮੱਥਾ ਟੇਕਣ ਆ ਰਿਹਾ ਗੁਰਦੁਆਰੇ ਉਹ ਜੋ ਕੈਮਰੇ ਦੇ ਵਿੱਚੋਂ ਕੈਮਰੇ ਦੇ ਵਿੱਚੋਂ रिकॉर्डिंग ਲਈ ਗਈ ਹੈ ਉਹ ਕੈਮਰੇ ਤਕਨੀਕੀ ਫਾਲਟ ਕਰਕੇ ਉਹ ਗਲਤ ਰਿਕਾਰਡਿੰਗ ਹੋ ਸੀ ਹੋ ਗਈ ਸੀਗੀ ਤੇ ਉਹ ਬੰਦਾ ਇੱਥੇ ਗਾਇਬ ਵੀ ਹੁੰਦਾ ਦੇਖ ਰਿਹਾ ਉਹਦੇ ਵਿੱਚ ਜਦੋਂ ਸੀਐਸਬੀ ਸੱਚਾਈ ਜਾਣਨ ਵਾਸਤੇ ਨਾਲ ਦੇ ਕੈਮਰੇ ਚੈੱਕ ਕੀਤੇ ਤਾਂ ਉਹ ਬੰਦਾ ਗੁਰਦੁਆਰਾ ਸਾਹਿਬ ਦੇਖੇ ਆਉਂਦਾ ਵੀ ਦਿਸ ਰਿਹਾ ਹੈ ਤੇ ਅੰਦਰ ਮੱਥਾ ਟੇਕਣ ਵੀ ਜਾਂਦਾ ਦਿਸ ਰਿਹਾ ਹੈ ਇਹ ਕੋਈ ਆਈਡੈਂਟਿਟੀ ਕੀਤੀ ਹੋਈ ਵੀਡੀਓ ਨਹੀਂ ਹੈਗੀ ਇਹ ਇਹ ਕੈਮਰੇ ਦੀ ਫਾਲਟ ਕਰਕੇ ਜੋ ਬੰਦਾ ਉਹਦਾ ਗਾਇਬ ਗਾਇਬ ਹੋ ਗਿਆ ਇਸ ਕਰਕੇ ਇਹ ਕੈਮਰੇ ਦੀ ਫਾਲਟ ਕਰਕੇ ਇਹ ਹੋਇਆ ਹੈ ਇਹ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਆਂ ਇਹ ਕੋਈ ਉਹ ਰੱਬੀ ਰੂਹ ਵਾਲੀ ਗੱਲ ਨਹੀਂ ਹੈਗੀ ਇਹ ਬੰਦਾ ਸਾਬਤ ਗੁਰਦਾਰਾ ਸਾਹਿਬ ਮੱਥਾ ਟੇਕਣ ਆਇਆ ਹੈ ਤੇ ਸਮਾਗਮ ਵਿੱਚ ਹਾਜ਼ਰੀ ਭਰੀ ਆ ਉਸਨੇ ਤੇ ਕੈਮਰੇ ਦੀ ਤਕਨੀਕੀ ਫਾਲਟ ਕਰਕੇ ਹੋਇਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜਸਵੀਰ ਸਿੰਘ ਜੀ ਸ੍ਰੀ ਗ੍ਰੰਥੀ ਗੁਰਦੁਆਰਾ ਨੰਨਸਰ ਸਾਹਿਬ ਜਨਤ ਨਗਰ ਧੂਰੀ ਰੱਬੀ ਰੂਹ ਵਾਲੀ ਕੀ ਐ ਸਚਾਈ ਉਹਦੀ ਆ ਸੋਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ 31 ਦਸੰਬਰ ਨੂੰ ਨਵੇਂ ਸਾਲ ਦਾ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਚੱਲ ਰਿਹਾ ਸੀਗਾ ਉਸ ਦੇ ਵਿੱਚ ਗਿਆ 11:11 ਵਜੇ ਦੇ ਤਕਰੀਬਨ ਜੋ ਸਿੰਘ ਇੱਕ ਮੱਥਾ ਟੇਕਣ ਆ ਰਿਹਾ ਗੁਰਦੁਆਰੇ ਉਹ ਜੋ ਕੈਮਰੇ ਦੇ ਵਿੱਚੋਂ ਕੈਮਰੇ ਦੇ ਵਿੱਚੋਂ रिकॉर्डिंग ਲਈ ਗਈ ਹੈ ਉਹ ਕੈਮਰੇ ਤਕਨੀਕੀ ਫਾਲਟ ਕਰਕੇ ਉਹ ਗਲਤ ਰਿਕਾਰਡਿੰਗ ਹੋ ਸੀ ਹੋ ਗਈ ਸੀਗੀ ਤੇ ਉਹ ਬੰਦਾ ਇੱਥੇ ਗਾਇਬ ਵੀ ਹੁੰਦਾ ਦੇਖ ਰਿਹਾ ਉਹਦੇ ਵਿੱਚ ਜਦੋਂ ਸੀਐਸਬੀ ਸੱਚਾਈ ਜਾਣਨ ਵਾਸਤੇ ਨਾਲ ਵੀ ਕੈਮਰੇ ਚੈੱਕ ਕੀਤੇ ਤਾਂ ਉਹ ਬੰਦਾ ਗੁਰਦੁਆਰਾ ਸਾਹਿਬ ਦੇਖੇ ਆਉਂਦਾ ਵੀ ਦਿਸ ਰਿਹਾ ਹੈ ਤੇ ਅੰਦਰ ਮੱਥਾ ਟੇਕਣ ਵੀ ਜਾਂਦਾ ਦਿਸ ਰਿਹਾ ਹੈ ਇਹ ਕੋਈ ਆਈਡੈਂਟਿਟੀ ਕੀਤੀ ਹੋਈ ਵੀਡੀਓ ਨਹੀਂ ਹੈਗੀ ਇਹ ਇਹ ਕੈਮਰੇ ਦੀ ਫਾਲਟ ਕਰਕੇ ਜੋ ਬੰਦਾ ਉਹਦਾ ਗਾਇਬ ਗਾਇਬ ਹੋ ਗਿਆ ਇਸ ਕਰਕੇ ਇਹ ਕੈਮਰੇ ਦੀ ਫਾਲਟ ਕਰਕੇ ਇਹ ਹੋਇਆ ਹੈ ਇਹ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਆਂ ਇਹ ਕੋਈ ਉਹ ਰੱਬੀ ਰੂਹ ਵਾਲੀ ਗੱਲ ਨਹੀਂ ਹੈਗੀ ਇਹ ਬੰਦਾ ਸਾਬਤ ਗੁਰਦਾਰਾ ਸਾਹਿਬ ਮੱਥਾ ਟੇਕਣ ਆਇਆ ਹੈ ਤੇ ਸਮਾਗਮ ਵਿੱਚ ਹਾਜ਼ਰੀ ਭਰੀ ਆ ਉਸਨੇ ਤੇ ਕੈਮਰੇ ਦੀ ਤਕਨੀਕੀ ਫਾਲਟ ਕਰਕੇ ਹੋਇਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ